ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੈ ਨਾ ਭਾਈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਆਉਣ ਵਾਲੇ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਆਪਾਂ ਇਹ ਸ਼ਬਦ ਸਿੱਖਾਂਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ, ਨਵੀਂ ਕੰਪੋਜੀਸ਼ਨ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਕੋਮਲ, ਗਾ ਮਾ ਪਾ ਧਾ ਅਤੇ ਨੀ ਕੋਮਲ, ਗਾ ਕੋਮਲ ਅਤੇ ਧਾ ਕੋਮਲ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ, ਸ਼ਬਦ ਸਿੱਖੀਏ ਜੀ। ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਨਾਈ, ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੇ ਰਾਮ ਕਾਰ, ਚੌਗਿਰਦ ਹਮਾਰੇ ਰਾਮ ਕਾਰ, ਦੁਖ ਲਗੇ ਨਾ ਪਾਈ, ਦੁਖ ਲਗੇ ਨਾ ਪਾਈ। ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਨਾਈ। ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਨਾਈ, ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਨਾਈ। ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਏਕਾ ਲਿਵ ਲਾਈ, ਏਕਾ ਲਿਵ ਲਾਈ। ਤਾਤੀ ਵਾਉ ਨਾ ਲਗਈ ਪਾਰਬ੍ਰਹਮ ਸਰਨਾਈ। ਰਾਖ ਲਿਏ ਤਿਨ ਰਖਨਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ, ਪ੍ਰਭ ਭਏ ਸਹਾਈ, ਪ੍ਰਭ ਭਏ ਸਹਾਈ। ਤਾਤੀ ਵਾਉ ਨਾ ਲਗਈ ਪਾਰਬ੍ਰਹਮ ਸਰਨਾਈ। ਤਾਤੀ ਵਾਉ ਨਾ ਲਗਈ ਪਾਰਬ੍ਰਹਮ ਸਰਨਾਈ, ਪਾਰਬ੍ਰਹਮ ਸਰਨਾਈ, ਪਾਰਬ੍ਰਹਮ ਸਰਨਾਈ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਤਾਤੀ ਵਾਉ, ਤਾਤੀ ਵਾਉ, ਤਾਤੀ ਗਾ ਗਾ ਮਾ ਪਾ, ਤਾਤੀ ਵਾਉ, ਗਾ ਮਾ ਗਾ ਰੇ ਸਾ, ਵਾਉ, ਨਾ ਲਗਈ, ਨਾ ਲਗਈ, ਸਾ ਰੇ ਨੀ ਸਾ ਰੇ ਰੇ, ਪਾਰਬ੍ਰਹਮ ਸਰਨਾਈ। ਪਾਰ ਗਾ ਮਾ ਪ ਗਾ ਮਾ ਗਾ ਰੇ, ਗਾ ਮਾ ਪ ਗਾ ਮਾ ਗਾ ਰੇ ਸਾ ਰੇ ਸਾ ਸਾ। ਪਾਰ ਬ੍ਰਹਮ ਸਰਨਾਈ, ਪਾਰ ਬ੍ਰਹਮ ਸਰਨਾਈ। ਅਗਲੀ ਲਾਈਨ। ਚੌਗਿਰਦ ਹਮਾਰੇ ਰਾਮ ਕਾਰ, ਚੌਗਿਰਦ ਹਮਾਰੇ, ਚੌਗਿਰਦ ਹਮਾਰੇ, ਦਾ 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 ਨੀ ਦਾ ਨੀ ਪਾ ਦਾ ਪਾ ਮਾ ਮਾ ਮਾ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲਗੇ ਨਾ ਭਾਈ, ਦੁਖ ਲਗੇ ਨਾ ਦਾ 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 ਪਾ ਮਾ ਪਾ ਪਾ, ਦੁਖ ਲਗੇ ਨਾ ਭਾਈ, ਭਾਈ। ਗਾ ਮਾ ਗਾ ਰੇ ਰੇ ਸਾ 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 ਭਾਈ। ਤਾਤੀ ਵਾਉ ਨਾ ਲਗਈ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ ਜੀ। ਸਤਿਗੁਰ ਪੂਰਾ ਭੇਟਿਆ, ਸਤਿਗੁਰ ਸਤ ਮਾਧਾ, ਸਤਿਗੁਰ ਮਾਧਾ ਧਾ ਧਾ, ਸਤਿਗੁਰ ਪੂਰਾ ਦਾਨੀ ਸਾਰੇ ਪੂਰਾ ਭੇਟਿਆ। ਸਤਿਗੁਰ ਪੂਰਾ ਸਤਿਗੁਰ ਪੂਰਾ ਦਾਨੀ ਸਾਰੇ ਸਾ ਨੀ ਨੀ ਸਾ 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 ਭੇਟਿਆ, ਨੀ ਦਾ ਪ ਮਾ ਭੇਟਿਆ, ਜਿਨ ਬਨਤ ਬਨਾਈ, ਜਿਨ ਬਨਤ ਬਨਾਈ। ਅਗਲੀ ਲਾਈਨ, ਰਾਮ ਨਾਮ ਔਖਦ ਦਿਆ, ਰਾਮ ਨਾਮ, ਰਾਮ ਨਾਮ ਔਖਦ ਦਿਆ, ਏਕਾ ਲਿਵ ਲਾਈ। ਅਗਲੀ ਲਾਈਨ ਅਸਥਾਈ ਵੱਲ ਜਦੋਂ ਆਉਣਾ ਹੈ, ਏਕਾ ਲਿਵ ਲਾਈ, ਏਕਾ ਏਕਾ ਦਾ ਪਾ ਪਾ ਧਾ, ਏਕਾ ਲਿਵ ਲਿਵ ਪਾ ਮਾ ਪਾ ਲਿਵ ਲਾਈ, ਗਾ ਗਾ ਮਾ, ਏਕਾ ਲਿਵ ਲਾਈ। ਜਦੋਂ ਅਸਥਾਈ ਵੱਲ ਆਉਣਾ ਹੈ, ਪਹਿਲੀ ਵਾਰ ਇੱਦਾਂ ਲਾਈਨ ਬੋਲਣੀ ਹੈ, ਏਕਾ ਲਿਵ ਲਾਈ, ਇੱਥੇ ਰੁਕ ਜਾਣਾ ਹੈ। ਫਿਰ ਦੂਸਰੀ ਵਾਰ ਏਕਾ ਲਿਵ ਲਾਈ, ਫਿਰ ਅਸਥਾਈ ਤਾਤੀ ਵਾਓ। ਇਹ ਅਸਥਾਈ ਅਤੇ ਪਹਿਲਾ ਅੰਤਰਾ ਹੈ। ਹੁਣ ਆਪਾਂ ਦੂਸਰਾ ਅੰਤਰਾ ਸਿੱਖਦੇ ਹਾਂ, ਲਾਸਟ ਅੰਤਰਾ। ਰਾਖ ਲੀਏ ਤਿਨ ਰਖਨਹਾਰ, ਰਾਖ ਲੀਏ ਤਿਨ ਰਖਨਹਾਰ, ਸਭ ਬਿਆਦ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ, ਪ੍ਰਭ ਪ੍ਰਭ ਭਏ ਸਹਾਈ, ਪ੍ਰਭ ਭਏ ਸਹਾਈ। ਤਾਤੀ ਵਾਓ, ਤਾਤੀ ਵਾਓ ਨਾ ਲਗਈ ਪਰ ਬ੍ਰਹਮ ਸਰਨਾਈ। ਇਹ ਅੱਜ ਦਾ ਸ਼ਬਦ ਹੈ। ਅਸਥਾਈ ਅਤੇ ਅੰਤਰੇ ਆਪ ਜੀ ਨੂੰ ਜਿਵੇਂ ਮੈਂ ਸਰਗਮ ਦੇ ਨਾਲ ਗਾਇਨ ਕਰਕੇ ਦੱਸਿਆ ਹਨ, ਆਪ ਜੀ ਨੂੰ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਦਸਮੰਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।